ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗਾਇਸ, ਤੁਸੀਂ ਦੇਖ ਸਕਦੇ ਹੋ ਅੱਜ ਅਸੀਂ ਪਹੁੰਚੇ ਹੋਏ ਹਾਂ ਤੇ ਟਾਈਮ ਹੋ ਗਿਆ ਤਕਰੀਬਨ ਨੌ ਵੱਜ ਕੇ ਚਾਲੀ ਮਿੰਟ ਤੇ ਅਸੀਂ ਇਸ ਟਾਈਮ ਕਿੱਥੇ ਖੜੇ ਹਾਂ? ਅਸੀਂ ਅੱਜ ਖੜੇ ਹਾਂ ਜੰਡਿਆਲਾ ਗੁਰੂ ਰੇਲਵੇ ਸਟੇਸ਼ਨ ਤੇ, ਠੀਕ ਹੈ ਜੀ। ਤੇ ਇੱਥੇ ਅਸੀਂ ਕਰਦੇ ਪਏ ਹਾਂ ਟ੍ਰੇਨ ਦੀ ਵੇਟ ਤੇ ਟ੍ਰੇਨ ਹਾਲੇ ਆਉਣੀ ਆ ਦਸ ਵਜੇ। ਤੇ ਮੈਂ ਸੋਚਿਆ ਚਲੋ ਓਨਾ ਤੱਕ ਕੋਈ ਵੀਡੀਓ ਬਣਾ ਲਈਏ। ਤੇ ਅਸੀਂ ਰਵਾਨਾ ਹੋਣ ਲੱਗੇ ਸੀ ਕਿੱਧਰ ਨੂੰ ਭਲਾ? ਦਿੱਲੀ ਵੱਲ ਨੂੰ। ਅਸੀਂ ਦਿੱਲੀ ਵੱਲ ਨੂੰ ਰਵਾਨਾ ਹੋਣ ਲੱਗੇ ਸੀ ਤੇ ਦਿੱਲੀ ਭਰਾ ਆਪਣੇ ਨੂੰ ਬਹੁਤ ਜ਼ਿਆਦਾ ਜ਼ਰੂਰੀ ਕੰਮ ਸੀ ਇੱਕ, ਤੇ ਅਸੀਂ ਸਵੇਰ ਤੱਕ ਦਿੱਲੀ ਪਹੁੰਚਣਾ ਕਿਸੇ ਤਰੀਕੇ ਨਾਲ। ਇਹਨੂੰ ਤੇ ਮੈਂ ਆਖਿਆ ਸੀ, ਮੈਂ ਕਿਹਾ ਚੱਲ ਟ੍ਰੇਨ ਆਪਾਂ ਬੱਸ ਫੜ ਲੈਂਦੇ ਹਾਂ, ਪਰ ਆਂਦਾ ਨਹੀਂ ਬਾਈ, ਜਾਣਾ ਟ੍ਰੇਨ ਤੇ ਹੀ ਆ ਤੇ ਜਾਣਾ ਵੀ ਸਵੇਰ ਦੇ ਤੱਕ ਆਪਾਂ ਪਹੁੰਚਣਾ ਹੀ ਪਹੁੰਚਣਾ ਆ। ਤੇ ਮੈਂ ਕਿਹਾ ਚੱਲ ਕੋਈ ਨਹੀਂ ਜਾਨ ਮੇਰੀ, ਤੂੰ ਟੈਨਸ਼ਨ ਨਾ ਲੈ, ਜੇ ਪਹੁੰਚਣਾ ਹੀ ਆ ਤੇ ਭਰਾ ਤੇਰਾ ਤੇਰੇ ਨਾਲ ਆ ਤੇ ਆਪਾਂ ਕੋਈ ਗੱਲ ਨਹੀਂ ਪਹੁੰਚਦੇ ਆ। ਤੇ ਇੱਥੋਂ ਆਪਾਂ ਹੁਣ ਲਵਾਂਗੇ ਟ੍ਰੇਨ ਦੀ ਵੇਟ ਕਰ ਰਹੇ ਆ। ਟ੍ਰੇਨ ਆਊਗੀ ਦਸ ਵਜੇ ਤੇ ਇਹ ਆਪਾਂ ਨੂੰ ਲਾਊਗੀ ਜਲੰਧਰ ਕੈਂਟ, ਤੇ ਕੈਂਟ ਤੋਂ ਬਾਅਦ ਉੱਥੋਂ ਆਪਾਂ ਫੜਾਂਗੇ ਟ੍ਰੇਨ ਦਿੱਲੀ ਵੱਲ ਦੀ ਤੇ ਫਿਰ ਹੋਵਾਂਗੇ ਦਿੱਲੀ ਨੂੰ ਰਵਾਨਾ ਤੇ ਰਾਤੋਂ ਰਾਤ ਪਹੁੰਚਾਂਗੇ ਦਿੱਲੀ। ਤੇ ਦਿੱਲੀ ਜਾ ਕੇ ਫਿਰ ਆਪਾਂ ਤੁਹਾਨੂੰ ਉੱਥੋਂ ਦਾ ਸਾਰਾ ਕੁਝ, ਜਿਹੜੀਆਂ ਵੀ ਉੱਥੇ ਪੁਰਾਣੀਆਂ ਪੁਰਾਤਨ ਚੀਜ਼ਾਂ, ਉਹ ਸਾਰੀਆਂ ਦਿਖਾਵਾਂਗੇ। ਤੇ ਤੁਸੀਂ ਆਪਣੇ ਬਲੌਗ ਦੇ ਨਾਲ ਰਹਿਣਾ ਜੁੜੇ, ਠੀਕ ਹੈ ਜੀ। ਤੇ ਚੈਨ ਆਪਣੇ ਬਲੌਗ ਨੂੰ ਬਸ ਦੇਖਦੇ ਰਹੋ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਣਾ, ਠੀਕ ਹੈ ਜੀ। ਜੁੜੇ ਰਹੋ। ਆਜੋ ਫਿਰ ਮਿਲਦੇ ਆ ਜਾ ਕੇ ਜਲੰਧਰ ਕੈਂਟ। तो गाइस, हम पहुंच चुके हैं ਨਿਊ ਦਿੱਲੀ, ਠੀਕ ਹੈ ਜੀ।
हम पहुंच गए दिल्ली।
ਦਿੱਲੀ ਪਹੁੰਚ ਚੁੱਕੇ ਹਾਂ ਜੀ। ਦਿੱਲੀ ਅਸੀਂ ਕਿੱਥੇ ਆ? ਰੇਲਵੇ ਸਟੇਸ਼ਨ ਤੇ, ਠੀਕ ਹੈ ਜੀ। ਤੇ ਹੁਣ ਕਿੱਥੇ ਜਾਣਾ ਆਪਾਂ?
हम जाएंगे द्वारका सेंटर आठ में।
ਦਵਾਰਕਾ ਸੈਂਟਰ ਜਾਏ। ਹੁਣ ਅਸੀਂ ਜਾਣਾ ਦਵਾਰਕਾ ਸੈਂਟਰ ਤੇ ਵਲੌਗ ਦੇ ਨਾਲ ਜੁੜੇ ਰਹੋ, ਦਿਖਾਉਂਦੇ ਆ ਤੁਹਾਨੂੰ ਵੀ ਉੱਥੋਂ ਦਾ ਮਾਹੌਲ। ਤੁਸੀਂ ਦੇਖ ਸਕਦੇ ਮੇਰੀ ਹਾਲਤ ਰਾਤ ਟ੍ਰੇਨ 'ਚ ਯਾਰ ਨੀਂਦ ਨਹੀਂ ਪੂਰੀ ਹੋਈ, ਬੜਾ ਔਖਾ ਸੀ, ਤਾਂ ਕਰਕੇ ਹਾਲੇ ਉੱਠ ਕੇ ਆ ਗਏ। ਹੁਣ ਮੂੰਹ ਮਾਂਹ ਧੋਂਦੇ ਆ, ਬਰੱਸ਼ ਬਰੁਸ਼ ਕਰਦੇ ਆ, ਫਿਰ ਹੋਊਗਾ ਸੈੱਟ ਕੰਮ ਜਾਂ ਨਾਲੇ ਚਾਹ ਚੂਹ ਪੀਂਦੇ ਆ ਇੱਕ ਵਾਰੀ, ਠੀਕ ਹੈ ਜੀ। ਤੇ ਬਲੌਗ ਦੇ ਨਾਲ ਜੁੜੇ ਰਹੋ। ਚੱਲੇ ਆ ਦਵਾਰਕਾ ਸੈਂਟਰ ਤੇ ਹੋਰ ਵੀ ਤੁਹਾਨੂੰ ਪੁਰਾਤਨ ਚੀਜ਼ਾਂ ਇੱਥੋਂ ਦੀਆਂ ਮੈਂ ਦਿਖਾਊਂਗਾ ਦਿੱਲੀ ਦੀਆਂ, ਠੀਕ ਹੈ ਜੀ। ਤੇ ਵੇਖ ਸਕਦੇ ਹੋ ਤੁਸੀਂ ਇਸ ਟਾਈਮ ਮੈਂ ਖੜਾ ਰੇਲਵੇ ਸਟੇਸ਼ਨ ਤੇ। ਸੋ ਗਾਇਸ, ਇੱਥੋਂ ਅਸੀਂ ਹੁਣ ਪੀਵਾਂਗੇ ਚਾਹ, ਠੀਕ ਹੈ ਜੀ। ਚਾਹ ਚੂਹ ਪੀ ਲਈਏ।
भाई, चाय का काफी नहीं का है।
ਹਾਂ, ਤੇ ਕੱਪ ਹੋਰ ਤੈਨੂੰ ਵੱਡਾ ਦੇ ਦੇ,
हमको भी है।
ਵੇਖ ਲਾ
हैं?
ਵੇਖ ਲਾ ਮਰਜੀ।
और मठी कितने का है?
लो भी गाइस, हम पहुंच चुके हैं new Delhi metro station, gate number five। ਇੱਥੋਂ ਚੜਾਂਗੇ ਅਸੀਂ ਹੁਣ ਮੈਟਰੋ ਸਟੇਸ਼ਨ। ਲੋ ਵੀ ਬਾਬਿਓ, ਅਸੀਂ ਪਹੁੰਚ ਚੁੱਕੇ ਹਾਂ ਕਿੱਥੇ ਪਹੁੰਚ ਚੁੱਕੇ ਆ? ਕਿੱਥੇ ਕਿੱਥੇ ਕਿੱਥੇ? ਦਵਾਰਕਾ ਅੱਠ ਸੈਕਟਰ। ਤੇ ਇੱਧਰ ਨਾ ਮੌਸਮ ਵੀ ਬਾਰਿਸ਼ ਦਾ ਬਣਿਆ ਪਿਆ ਪੂਰਾ। ਮੈਂ ਨਾ ਲਓ ਵੀ ਵੇਖ ਸਕਦੇ ਹੋ, ਅਸੀਂ ਪਹੁੰਚੇ ਸੀ ਇੱਥੇ ਇੰਸਟੀਚਿਊਟ ਤੇ ਮੁੰਡੇ ਦੀ ਕਰਾਉਣ ਐਡਮਿਸ਼ਨ। ਤੇ ਮੈਂ ਤੁਹਾਨੂੰ ਸਾਰੀਆਂ ਦੱਸੂਗਾ ਕੀ ਕੀ ਜਿਹੜੇ ਕੋਰਸਸ ਹੈਗੇ ਆ, ਸਾਰੇ ਉੱਥੇ ਫ੍ਰੀ ਆਫ ਕੋਸਟ ਹੈਗੇ ਆ। ਠੀਕ ਹੈ ਜੀ, ਜਿਹੜਾ ਵੀ ਕਿਸੇ ਨੇ ਕਰਨਾ ਹੋਵੇ, ਇਹ ਕਾਲਜ ਆ। ਠੀਕ ਹੈ, ਜੀ ਐਮ। ਸੋ ਗਾਇਸ, ਅਸੀਂ ਹੁਣ ਪਹੁੰਚੇ ਸੀ ਬਸ ਤੇ ਇੱਥੇ ਲੱਗੇ ਆ ਖਾਣ ਪਰੌਂਠੇ। ਵੇਲੋ, ਘਰੋਂ ਬਾਹਰ ਨਿਕਲਣ ਦੀ ਦੇਰ ਹੁੰਦੀ ਹੈ, ਘਰੋਂ ਬਾਹਰ ਨਿਕਲ ਕੇ ਬਹੁਤ ਔਖਾ ਹੁੰਦਾ ਜੀ। ਘਰ ਨਾਲ ਦੀ ਰੀਸ ਨਹੀਂ ਹੁੰਦੀ ਹੈ, ਘਰੇ ਖਾਣਾ ਦਾਣਾ ਪੱਕਿਆ ਮਿਲਦਾ। ਇੱਥੇ ਵੇਖ ਲਓ ਕੀ ਸੀਨ ਪਾਣੀ ਆ। ਕੀ ਕਰੀਏ ਹੁਣ, ਘਰੋਂ ਬਾਹਰ ਇਹੀ ਤੇ ਫਿਰ ਚੱਕਰ ਆ ਬਈ ਘਰੋਂ ਬਾਹਰ ਰਹਿਣ ਦਾ ਹੈ।
ਉਸਤਾਦ ਪਾਣੀ ਦੇ ਹੀ ਪਰਾਂਠਾ ਯਾਰ।
ਤੇ ਅਸੀਂ ਇੱਥੇ ਇੱਕ ਰੁਕੇ ਹੋਏ ਆ ਨਿੱਕੀ ਜਿਹੀ ਰੇਹੜੀ ਤੇ, ਤੇ ਉੱਥੋਂ ਖਾਣ ਲੱਗੇ ਆ ਪਰਾਂਠੇ। ਸਵੇਰ ਦਾ ਕੁਝ ਖਾਧਾ ਨਹੀਂ ਹੋਇਆ ਤੇ ਨੀਂਦ ਵੀ ਪੂਰੀ ਆਉਣ ਡਈ ਬਾਬਿਓ। ਠੀਕ ਹੈ ਜੀ, ਤੇ ਬਲੌਗ ਦੇ ਨਾਲ ਜੁੜੇ ਰਹੋ, ਮੈਂ ਤੁਹਾਨੂੰ ਸਾਰੇ ਕੋਰਸਸ ਦੱਸੂੰਗਾ ਜੋ ਕਿ ਫ੍ਰੀ ਆਫ ਕੋਸਟ ਹੈ।
ਉੱਥੇ ਗੁਰਦੁਆਰੇ ਰੈਸਟ ਮਾਰ।
ਆਪਣੇ ਭਰਾ ਨੇ ਕੋਰਸ ਲਿਆ ਉੱਥੇ। ਠੀਕ ਹੈ ਜੀ, ਤੇ ਬਲੌਗ ਦੇ ਨਾਲ ਜੁੜੇ ਰਹੋ। लो गाइस, हम पहुंच चुके हैं यहाँ पे शाहबाद ਸ਼ਾਹਬਾਦ ਰੇਲਵੇ ਸਟੇਸ਼ਨ ਤੇ ਇੱਥੋਂ ਲਈ ਆ ਹੁਣ ਅਸੀਂ ਨਵੀਂ ਦਿੱਲੀ ਦੀ ਟ੍ਰੇਨ।
ਆਓ ਸੇ ਆਓ ਸੇ।
ਠੀਕ ਹੈ ਜੀ, ਨਵੀਂ ਦਿੱਲੀ, ਪੁਰਾਣੀ ਦਿੱਲੀ ਸੱਚ। ਉਹ ਇੱਥੇ ਬਹਿ, ਇੱਥੇ ਏਡੀ ਦੂਰ ਕੀ ਜਾਣਾ ਯਾਰ। ਤੇ ਆ ਮੇਰੇ ਨਾਲ ਜੇ ਅੜੀ, ਇਹਨੇ ਖਾਦੇ ਹੋਏ ਪੰਜ ਸੱਤ ਪ੍ਰੈਗੇ ਤੇ ਮੈਂ ਇਹਨਾਂ ਨੂੰ ਪਤਾ ਸੋਰੀ ਨਹੀਂ ਲੱਗਣ ਡਿਆ ਕੁਝ, ਕੀ ਕਰਨਾ ਕੀ ਨਹੀਂ ਕਰਨਾ। ਦਿਖਾ ਦਿੰਦਾ ਤੁਹਾਨੂੰ ਇਹਦੀ ਹਾਲਤ। ਰਹਿ ਗਿਆ ਜੇ ਇਹੋ ਜਿਹੀ ਹਾਲਤ ਹੋ ਜਾਂਦੀ ਹੈ ਬੰਦੇ ਦੀ।
ਉਹ ਸਾਰਾ ਨਵੀਂ ਦਿੱਲੀ ਇਹਦੇ ਦਫ਼ਤਰ।
ਵੇਖ ਲਓ। ਠੀਕ ਹੈ ਜੀ, ਤੇ ਅਸੀਂ ਹੁਣ ਜਾਣਾ ਚਾਂਦਨੀ ਚੌਕ, ਉੱਥੇ ਜਾਵਾਂਗੇ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਜਾ ਕੇ ਕਰਦੇ ਹਾਂ ਦਰਸ਼ਨ। ਚਾਂਦਨੀ ਚੌਕ ਮੈਂ ਵੀ ਕਦੀ ਗਿਆ ਨਹੀਂ ਸੀ ਤੇ ਮੈਂ ਵੀ ਸੋਚਿਆ ਕਿ ਚਲੋ ਯਾਰ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਜਾਂਦੇ ਆ, ਹਨਾ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਹਨਾ, ਜਿੱਥੇ ਉਹਨਾਂ ਦਾ ਸੀਸ ਕੱਟਿਆ ਗਿਆ ਸੀ, ਤੇ ਉੱਥੇ ਫਿਰ ਜਾਂਦੇ ਆ ਚਾਂਦਨੀ ਚੌਕ 'ਚ। ਠੀਕ ਹੈ ਜੀ, ਕਰਾਉਂਦੇ ਤੁਹਾਨੂੰ ਵੀ ਦਰਸ਼ਨ, ਬਲੌਗ ਦੇ ਨਾਲ ਜੁੜੇ ਰਹੋ। ਤੇ ਲੋ ਗਾਇਸ, ਜਿੱਥੇ ਆਪਾਂ ਭਰਾ ਦੀ ਗਏ ਸੀ ਐਡਮਿਸ਼ਨ ਕਰਵਾਉਣ, ਠੀਕ ਹੈ ਜੀ, ਪੜ੍ਹ ਸਕਦੇ ਹੋ ਤੁਸੀਂ ਵੀ ਜੀ ਐਮ ਆਰ, ਠੀਕ ਹੈ ਜੀ, ਜੀ ਐਮ ਆਰ ਵਰ ਲక్ష్ਮੀ ਸੈਂਟਰ। ਠੀਕ ਹੈ ਜੀ, ਭਰਾ ਦੀ ਉੱਥੇ ਗਏ ਸੀ ਐਡਮਿਸ਼ਨ ਕਰਾਉਣ ਤੇ ਐਡਮਿਸ਼ਨ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ ਐਡਮਿਸ਼ਨ ਹੋ ਜਾਂਦੀ ਹੈ ਤੁਹਾਡੀ ਤੇ ਫਿਰ ਜਾਂ ਬਣ ਜਾਂਦੇ ਆ ਬੈਚ। ਤੇ ਕੋਰਸਸ ਤੁਸੀਂ ਵੇਖ ਸਕਦੇ ਜੇ ਆਪ ਕਿਹੜੇ ਕਿਹੜੇ ਕੋਰਸਸ ਆ, ਪੜ੍ਹ ਸਕਦੇ ਹੋ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ ਪੜ੍ਹ ਲਓ, ਠੀਕ ਹੈ। ਬੇਸਿਕ ਵੈਲਡਿੰਗ ਵੈਲਡਿੰਗ ਆ, ਠੀਕ ਹੈ ਜੀ। ਗੈਸਟ ਸਰਵਿਸ ਆ, ਬੇਸਿਕ ਇਲੈਕਟ੍ਰੋਨਿਕ ਆ, ਠੀਕ ਹੈ ਜੀ। ਤੇ ਐਕਸਟਰਾ ਐਕਸਟਰਾ ਵੋਲਟ ਆਪਰੇਟਰ ਹੈਗਾ, ਮਲਟੀ ਮਲਟੀ ਕੁੱਕ ਹੈਗਾ, ਠੀਕ ਹੈ ਜੀ। ਫੂਡ ਹੈਗਾ ਵਾ, ਬੇਸਿਕ ਕੰਪਿਊਟਰ ਹੈਗਾ, ਕੰਪਿਊਟਰ ਸਾਇੰਸ ਹੈਗਾ ਵਾ, ਫਰੰਟ ਆਫਿਸ ਹੈਗਾ ਵਾ, ਕਾਰਗੋ ਹੈਗਾ ਵਾ, ਬਿਜ਼ਨਸ ਬੈਂਕਿੰਗ ਹੈਗਾ। ਇਹ ਸਾਰੇ ਕੋਰਸਸ ਤੁਹਾਨੂੰ free of free of cost ਦਿੱਤੇ ਜਾਣਗੇ। ਇਹ ਹੈਗੇ ਆ ਸਾਰੇ ਤਿੰਨ ਮਹੀਨੇ ਵਾਸਤੇ, ਠੀਕ ਹੈ ਜੀ। ਐਡਮਿਸ਼ਨ ਕਰਾਉਣ ਤੋਂ ਬਾਅਦ ਬੈਚ ਬਣਦਾ ਤੇ ਤਿੰਨਾਂ ਮਹੀਨਿਆਂ ਦੇ ਵਿੱਚ ਤੁਸੀਂ ਕੋਰਸ ਆਪਣਾ ਪੂਰਾ ਕਰਕੇ ਕਿਤੇ ਵੀ ਜੋਬ ਤੇ ਲੱਗ ਸਕਦੇ ਹੋ ਤੇ ਅਵਲ ਤੇ ਉਹੀ ਜੋਬ ਤੇ ਆਪ ਹੀ ਲਵਾ ਦਿੰਦੇ ਆ, ਠੀਕ ਹੈ ਜੀ। ਤੇ ਜੇ ਕਿਸੇ ਵੀ ਵੀਰ ਭਰਾ ਨੂੰ ਮਤਲਬ ਲੋੜ ਹੋਵੇ ਇਹ ਕੋਰਸਸ ਦੀ, ਠੀਕ ਹੈ ਜੀ, ਤੇ ਇਹਨਾਂ ਨੇ ਨੰਬਰ ਵੀ ਆਪਣਾ ਦਿੱਤਾ ਹੋਇਆ ਤੇ ਮੈਂ ਤੁਹਾਨੂੰ ਪੈਸੇ ਦਿਖਾ ਹੀ ਦਿੱਤਾ ਵਾ ਸਾਰਾ ਕੁਝ, ਤੇ ਉਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਆਣ ਕੇ ਇੱਥੇ, ਠੀਕ ਹੈ ਜੀ। ਤੇ ਸੋ ਆਪਾਂ ਹੁਣ ਚੱਲੇ ਆ ਚਾਂਦਨੀ ਚੌਕ ਤੇ ਟ੍ਰੇਨ ਦੀ ਕਰਦੇ ਪਏ ਆ ਵੇਟ, ਤੇ ਜਾ ਕੇ ਫਿਰ ਦਿਖਾਉਂਦੇ ਤੁਹਾਨੂੰ ਉੱਥੋਂ ਦਾ ਵੀ, ਠੀਕ ਹੈ ਜੀ। ਬਲੌਗ ਦੇ ਨਾਲ ਜੁੜੇ ਰਹੋ ਜੀ। ਲਓ ਜੀ, ਤੁਸੀਂ ਵੇਖ ਸਕਦੇ ਜੇ ਇਸ ਟਾਈਮ ਅਸੀਂ ਪਹੁੰਚ ਚੁੱਕੇ ਹਾਂ ਪੁਰਾਣੀ ਦਿੱਲੀ, ਪੁਰਾਣੀ ਦਿੱਲੀ ਰੇਲਵੇ ਸਟੇਸ਼ਨ, ਤੇ ਇੱਥੋਂ ਅਸੀਂ ਜਾ ਰਹੇ ਹਾਂ ਚਾਂਦਨੀ ਚੌਂਕ, ਠੀਕ ਹੈ ਜੀ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਇੱਥੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਚਾਂਦਨੀ ਚੌਂਕ, ਠੀਕ ਹੈ ਜੀ। ਤੇ ਹੁਣ ਅਸੀਂ ਵੀ ਕਰਾਂਗੇ ਦਰਸ਼ਨ ਬਾਬਾ ਜੀ ਦੇ ਤੇ ਨਾਲੇ ਤੁਹਾਨੂੰ ਦੱਸਾਂਗੇ ਉੱਥੋਂ ਦਾ ਇਤਿਹਾਸ ਜਾ ਕੇ, ਤੇ ਤੁਸੀਂ ਵੀ ਦਰਸ਼ਨ ਕਰ ਸਕਦੇ ਜੇ। ਦੇਖ ਲਓ ਸਾਧ ਸੰਗਤ ਜੀ, ਗੁਰਦੁਆਰਾ ਸ਼ੀਸ਼ ਗੰਜ ਸਾਹਿਬ ਦਿੱਲੀ। ਫਿਰ ਤੁਹਾਨੂੰ ਬਾਅਦ ਵਿੱਚ ਦੱਸਦੇ ਹਾਂ ਇੱਥੋਂ ਦਾ ਇਤਿਹਾਸ ਬਾਬਾ ਜੀ ਦੇ ਦਰਸ਼ਨ ਕਰਕੇ, ਤੇ ਆਪਣੇ ਬਲੌਗ ਦੇ ਨਾਲ ਜੁੜੇ ਰਹੋ ਜੀ, ਠੀਕ ਹੈ ਜੀ। ਦੇਖ ਸਕਦੇ ਹੋ। ਲਓ ਜੀ ਸਾਧ ਸੰਗਤ, ਪਹੁੰਚ ਚੁੱਕੇ ਆਪਾਂ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦਿੱਲੀ ਵਿਖੇ, ਚਾਂਦਨੀ ਚੌਕ। ਤੇ ਸੋ ਅੰਦਰ ਦੀ ਮੇਰੇ ਕੋਲ ਤਾਂ ਨਹੀਂ ਵੀਡੀਓ ਬਣਾਈ ਗਈ ਕਿਉਂਕਿ ਅੰਦਰ ਬਣਾਉਣ ਨਹੀਂ ਦਿੰਦੇ, ਇਸ ਕਰਕੇ ਬਾਹਰੋਂ ਹੀ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਠੀਕ ਹੈ ਜੀ। ਤੇ ਹੁਣ ਅਸੀਂ ਚੱਲੇ ਹਾਂ ਲੰਗਰ ਛਕਣ ਗੁਰੂ ਦਾ। ਆ ਜਾਓ ਚਲੀਏ। ਲੋ ਸਾਧ ਸੰਗਤ ਜੀ, ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਗੁਰਦੁਆਰਾ ਸ਼ਹੀਦ ਗੰਜ ਸਾਹਿਬ ਏਕ ਓੰਕਾਰ। ਇਹ ਪਵਿੱਤਰ ਯਾਦਗਾਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ। ਇਸ ਸਥਾਨ ਤੇ ਹਿੰਦੂ ਧਰਮ ਦੀ ਰੱਖਿਆ ਲਈ ਸਤਿਗੁਰਾਂ ਨੇ ਸਤਿਗੁਰਾਂ ਨੇ ਅੰਗਰੇਜ਼ ਦੇ ਸਮੇਂ ਈਸਵੀ ਵਿੱਚ ਸੀਸ ਦਿੱਤਾ ਸੀ। ਇਸ ਸ਼ਹੀਦੀ ਦੇ ਸੰਬੰਧ ਵਿੱਚ ਦਸਮ ਪਾਤਸ਼ਾਹ ਦੇ ਵਾਕ ਹਨ। ਤਿਲਕ ਜੰਗੀ ਦਾ ਖਾਕਾ ਸਿੰਘ ਤੁਸੀਂ ਬਾਕੀ ਸਾਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ।
ਫੋਟੋ ਖਿੱਚ ਲੈ ਇਹਦੀ।
ਠੀਕ ਹੈ ਜੀ,
ਫੋਟੋ ਖਿੱਚ ਲਾ, ਬਾਅਦ ਜ਼ੂਮ ਕਰਕੇ ਪੜਦਾ ਰਹੀ।
ਪੜ੍ਹ ਸਕਦੇ ਹੋ। ਲਓ ਵੀ ਬਾਬਿਓ, ਅਸੀਂ ਪਹੁੰਚ ਚੁੱਕੇ ਹਾਂ ਦਿੱਲੀ ਦੇ ਮਾਲ ਉਹ ਮੈਕਸੀ ਤੇ ਜਾਣੇ ਅੰਦਰ, ਕਰਦੇ ਪਤਾ ਕੀ ਸਮਾਚਾਰ ਆ ਹੈ। ਲਓ ਵੀ ਬਾਬਿਓ, ਮਾਲ ਮੂਲ ਘੁੰਮ ਕੇ ਮੈਂ ਨਾ ਅਸੀਂ ਆ ਗਏ ਆ ਬਾਹਰ। ਠੀਕ ਹੈ ਜੀ, ਇੰਨੀ ਕੁ ਘੈਂਟ ਪਲੇਸ, ਇੰਨੀ ਕੁ ਘੈਂਟ ਜਗ੍ਹਾ ਨਾ, ਮੈਂ ਨਾ ਕਹਿਣ ਨੂੰ ਹੀ ਗੱਲਾਂ, ਪੂਰੀ ਘੈਂਟ ਗੱਲਬਾਤ। ਸਾਡੇ ਕੋਲ ਸਾਰਾ ਘੁੰਮਿਆ ਹੀ ਨਹੀਂ ਗਿਆ ਤੇ ਇੰਨਾ ਵੱਡਾ ਵਾ।
ਬਾਬੇ, ਵੀਡੀਓ ਨਹੀਂ ਬਣਾਉਣ ਦਿੰਦੇ ਹੁੰਦੇ।
ਵੀਡੀਓ ਨਹੀਂ ਬਣਾਉਣ ਦਿੰਦੇ ਨਾ। ਆ ਇਹਨੂੰ ਵੀ ਨਾਲ ਖੜਿਆ ਵਾ। ਇੱਧਰ ਦੇਖੋ ਕੀ ਬਣ ਕੇ ਗਿਆ ਤੇ ਇਹਦੇ ਵੱਲ ਵੇਖੀ ਜਾਣ, ਕੌਣ ਆ ਗਏ ਮਾਲ ਘੁੰਮਣ।
ਪਿਓਰ ਪੰਜਾਬੀ।
ਪਿਓਰ ਪੰਜਾਬੀ। ਵੇਖ ਸਕਦੇ ਜੀ, ਅਸੀਂ ਉੱਥੋਂ ਦਿੱਲੀ ਤੋਂ ਹੋ ਕੇ ਹੁਣ ਆਪਣੇ ਇੱਥੇ ਪਹੁੰਚ ਗਏ ਅੰਮ੍ਰਿਤਸਰ ਰੇਲਵੇ ਸਟੇਸ਼ਨ। ਠੀਕ ਹੈ ਜੀ, ਤੇ ਬਲੌਗ ਤਾਂ ਨਹੀਂ ਪੂਰਾ ਬਣ ਸਕਿਆ, ਫੋਨ ਚਾਰਜਿੰਗ ਦੀ ਕਰਨ ਦੀ ਵਜ੍ਹਾ ਕਰਕੇ ਥੋੜਾ ਦਿੱਕਤ ਆ ਗਈ, ਤਾਂ ਕਰਕੇ। ਠੀਕ ਹੈ ਜੀ, ਤੇ ਚਲੋ ਮਿਲਦੇ ਹਾਂ ਹੁਣ ਘਰੇ ਜਾ ਕੇ। ਮੈਂ ਵੀ ਬਹੁਤ ਜ਼ਿਆਦਾ ਥੱਕਿਆ ਸੀ, ਜਾ ਕੇ ਫੋਨ ਚਾਰਜਿੰਗ ਕਰਦੇ ਹਾਂ, ਫਿਰ ਕਰਕੇ ਵਲੌਗ ਐਡੀਟਿੰਗ ਪਾਉਂਦੇ ਹਾਂ ਤੇ ਵਲੌਗ ਦੇ ਨਾਲ ਜੁੜੇ ਰਹੋ ਜੀ।